ਇਹੋ ਜਿਹੇ ਤੇ ਲੀਡਰ ਆ ਇਹਨਾਂ ਕੋਲ, ਤੇ ਇਹਨਾਂ ਨਾਲ ਅਲਾਇੰਸ ਕਾਹਦਾ ਹੈ ਸਾਡਾ?
ਜਾਂ ਹਾਈ ਕਮਾਂਡ ਨੇ ਕਰ ਲਿਆ ਫਿਰ?
ਦੇਖੋ, ਜਿੱਥੇ ਹਾਈ ਕਮਾਂਡ ਦੀ ਗੱਲ ਆਉਂਦੀ ਆ, ਅਸੀਂ ਉੱਥੇ ਫਿਰ ਤੇ ਹਾਈ ਕਮਾਂਡ ਦੇ ਨਾਲ ਆ। ਫਿਰ ਆਪਾਂ ਲਾਇਲ ਸਿਪਾਹੀ ਪਾਰਟੀ ਦੇ ਕਾਹਦੇ ਆ ਜੇ ਮੇਰੇ ਮੁਤਾਬਕ ਪਾਰਟੀ ਨੇ ਚੱਲਣਾ? ਤੇ ਜੋ ਪਾਰਟੀ ਦਾ ਫੈਸਲਾ, ਉਹ ਤੋਂ ਉੱਪਰ ਕੋਈ ਫੈਸਲਾ ਨਹੀਂ ਹੁੰਦਾ। ਪਰ ਇੰਡੀਵਿਜੂਅਲੀ ਮੈਂ ਆਪਣੀ ਰਾਏ ਦੇ ਸਕਦਾ। ਸਾਡੀ ਕਾਂਗਰਸ ਦੇ ਵਿੱਚ ਅਸੀਂ ਇੰਡੀਵਿਜੂਅਲ ਰਾਏ ਦੇ ਸਕਦੇ ਹਾਂ ਆਪਣੀ, ਉਹ ਰਾਏ ਅਸੀਂ ਪਾਰਟੀ ਪਲੇਟਫਾਰਮ ਤੇ ਦਿੱਤੀ ਹੋਈ ਆ। But at at the end ਜੇ ਫਿਰ ਕੋਈ ਪਾਰਟੀ ਕਿਸੇ ਵੀ ਤਰ੍ਹਾਂ ਦਾ ਫੈਸਲਾ ਲੈਂਦੀ, ਉਹ ਸਾਨੂੰ ਪਾਰਟੀ ਨਾਲ ਖੜਨਾ ਚਾਹੀਦਾ।
ਕੱਲ ਕੱਲ ਤੁਹਾਡੇ ਧਰਮ ਸਿੰਘ ਤੋਂ ਈਡੀ ਨੇ ਚੱਕ ਲਿਆ ਫਿਰ ਇਹਦੇ ਤੁਹਾਡਾ।
ਦੇਖੋ, ਈਡੀ ਜਾਂ ਵਿਜੀਲੈਂਸ, ਅੱਜ ਕ੍ਰੈਡੀਬਿਲਟੀ ਤੇ ਬੜਾ ਸ਼ੱਕ ਆ ਈਡੀ ਤੇ ਵੀ, ਵਿਜੀਲੈਂਸ ਤੇ ਵੀ। ਜਿਸ ਤਰ੍ਹਾਂ ਦਾ ਹਿੰਦੁਸਤਾਨ ਦੇ ਵਿੱਚ ਤੇ ਸੂਬਿਆਂ ਦੇ ਵਿੱਚ ਵਿਜੀਲੈਂਸ ਸੂਬੇ ਦੀਆਂ ਜਾਂ ਸੈਂਟਰ ਦੀ ਈਡੀ ਜੋ ਕਰ ਰਹੀ ਆ, ਉਹ ਕਾਫੀ ਸ਼ੱਕ ਦੇ ਘੇਰੇ 'ਚ ਆ। ਠੀਕ ਹੈ, ਜੇ ਕਿਸੇ ਨੇ ਕੁਛ ਕੀਤਾ, ਉਹਨੂੰ ਚਾਰ ਚਾਰ ਵਾਰੀ ਫੜ ਕੇ, ਪੰਜ ਪੰਜ ਵਾਰੀ ਫੜ ਕੇ ਉਹਨੂੰ ਹਰਾਸ ਕਰਨਾ, ਇਹ ਨਹੀਂ ਮੈਨੂੰ ਲੱਗਦਾ ਹੋਣਾ ਚਾਹੀਦਾ। ਜੇ ਕਿਸੇ ਕੋਲ ਕੰਕਰੀਟ ਕੋਈ ਕਿਸੇ ਦੇ ਹੈਗੇ ਆ ਸਬੂਤ, ਹੁਣ ਖਹਿਰਾ ਸਾਹਿਬ ਦੇ ਨਾਲ ਜੋ ਹੋਇਆ, ਉਹਨਾਂ ਦੀ ਜ਼ਮਾਨਤ ਹੋ ਗਈ, ਉਹਨਾਂ ਨੂੰ ਚੱਕ ਕੇ ਫੇਰ ਟੁੱਚੇ ਜਿਹੇ ਕੇਸ 'ਚ ਅੰਦਰ ਕਰਤਾ। ਇਹ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੇ ਕੁਐਸਚਨ ਮਾਰਕ ਆਉਂਦਾ ਵਿਜੀਲੈਂਸ ਦੇ ਉੱਤੇ ਤੇ ਈਡੀ ਤੇ ਵੀ। ਹੁਣ ਵੀ ਖਹਿਰਾ ਸਾਹਿਬ ਬਾਹਰ ਆ ਗਏ ਆ, ਕੀ ਕਰ ਲਿਆ? ਜ਼ਮਾਨਤ ਦੇ ਦਿੱਤੀ ਕੋਰਟ ਨੇ। ਸੋ ਜੇ ਗੱਲ ਫੇਰ ਉਹ ਆ, ਜਿੱਦਾਂ ਕੋਈ ਬੀਜੂਗਾ ਉੱਦਾਂ ਵੱਢਣਾ ਪੈਣਾ। ਇਹ ਇਹ ਕਿਤੇ ਲਿਖਿਆ ਨਹੀਂ ਕਿ ਸਦਾ ਸਿਆਸਤ ਪਾਵਰ ਦੇ ਵਿੱਚ ਬੰਦੇ ਨੇ ਰਹਿਣਾ। ਪਾਵਰ ਤੇ ਆਹ ਸਰਕਾਰ ਦੇ ਲੰਘ ਗਏ ਦੋ ਢਾਈ ਸਾਲ, ਹੁਣ ਐਮਪੀ ਇਲੈਕਸ਼ਨ ਆ ਜਾਣੀ ਆ ਤੇ ਅਫਸਰ ਤੇ ਅੱਗੇ ਹੀ ਹੱਥ ਜੋੜਨ ਡਏ ਆ ਵੀ ਕਿਹੜੀਆਂ ਬਲਾਵਾਂ ਗਲ ਪੈ ਗਈਆਂ। ਤੇ ਉਦੋਂ ਬਾਅਦ ਇਹ ਇਹਨਾਂ ਨੇ ਜਦੋਂ ਪਾਵਰ 'ਚ ਕੋਈ ਦੂਜਾ ਆ ਗਿਆ ਤੇ ਫਿਰ ਕਿਹੜੀ ਰੁੱਢ 'ਚ ਵੜਨਾ? ਅੱਜ ਤੇ ਲੋਕਾਂ ਨੂੰ ਤੰਗ ਕਰ ਰਹੇ ਆ, ਅੱਜ ਤੇ ਲੋਕਾਂ ਦੇ ਕਾਰੋਬਾਰਾਂ ਤੇ ਤੰਗ ਕਰ ਰਹੇ ਆ। ਅੱਜ ਕੇ ਸੈੱਲ ਵਾਲੇ ਨੂੰ ਕਹਿੰਦੇ ਆ, ਤੈਨੂੰ ਤੇਰੀ ਮੈਂ ਪਾੜੇ ਨਾਲ ਫੋਟੋ ਵੇਖ ਲਈ ਆ, ਤੈਨੂੰ ਮੈਂ ਦੱਸੂ ਕਿੱਦਾਂ ਚੱਲਣਾ। ਮੈਂ ਚੈਲੰਜ ਕਰਦਾ, ਹੱਥ ਲਾ ਕੇ ਦੱਸੀ। ਇਹ ਹਲਕੇ ਇੰਚਾਰਜਾਂ ਨੂੰ ਮੈਨੂੰ ਪਤਾ ਫਿਰ ਕਿੱਦਾਂ ਰੱਸੀ ਪਾਉਣੀ ਆ, ਮੈਂ ਪਾ ਲਾਂਗਾ। ਸੋ ਇਸ ਕਰਕੇ ਲੋਕਾਂ ਦੇ ਕੰਮ ਕਰੋ, ਲੋਕਾਂ ਦੇ ਨਹੀਂ, ਮੇਰੇ ਕੰਮਾਂ ਤੇ ਜਾ ਕੇ ਪੱਥਰ ਲਾ ਲਓ। ਇੰਨੇ ਬੜੇ ਆ ਮੇਰੇ, ਇੰਨੇ ਕੰਮ ਨੇ, ਇਹ ਤਿੰਨ ਸਾਲ ਹੋਰ ਰਹਿੰਦੇ ਆ, ਇੰਨੇ ਕੰਮ ਅਜੇ ਪੈਂਡਿੰਗ ਨੇ ਜਿਹੜੇ ਮੈਂ ਸ਼ੁਰੂ ਕਰਕੇ ਗਿਆ, ਉਹਨਾਂ ਤੇ ਪੱਥਰ ਲਾ ਲੈਣਾ, ਹੋਰ ਤੇ ਕਿਤੇ ਪੱਥਰ ਲੱਗਣਾ ਨਹੀਂ। ਆਹ ਮੁਕੇਰੀਆਂ ਰੋਡ ਆ, ਹੁਣ ਅੱਜ ਪੀ ਡਬਲਯੂ ਡੀ ਮੰਤਰੀ ਆ ਰਹੇ ਨੇ। ਮੈਂ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਉਠਾਇਆ ਕਿ ਉੱਥੇ ਸੜਕ ਦਾ ਬੁਰਾ ਹਾਲ ਆ, ਟੋਏ ਪਏ ਹੋਏ ਆ, ਲੋਕਾਂ ਦੇ ਐਕਸੀਡੈਂਟ ਹੋ ਰਹੇ ਆ, ਮੋਟਰਸਾਈਕਲ ਵਾਲੇ ਐਡੇ ਐਡੇ ਟੋਏ ਨੇ, ਤੇ ਉਹਨੂੰ ਤੁਰੰਤ ਰਿਪੇਅਰ ਕੀਤਾ ਜਾਵੇ। ਤੇ ਉੱਥੇ ਉਹਨਾਂ ਨੇ ਵਿਧਾਨ ਸਭਾ ਦੇ ਔਨ ਰਿਕਾਰਡ ਆ, ਤੇ ਇਹਨਾਂ ਨੇ ਕਿਹਾ ਵੀ ਜਲਦੀ ਹੋ ਜਾਊਗਾ ਰਿਪੇਅਰ। ਤੇ ਅੱਜ ਪੀ ਡਬਲਯੂ ਡੀ ਮੰਤਰੀ ਆ ਰਿਹਾ, ਹੁਣ ਤੇ ਅਗਲਾ ਸੈਸ਼ਨ ਆਉਣ ਵਾਲਾ। ਮੈਂ ਉਹਨਾਂ ਨੂੰ ਇਹ ਵੀ ਬੇਨਤੀ ਕਰਦਾ ਕਿ ਅੱਜ ਇੱਧਰ ਦੀ ਲੰਘ ਕੇ ਜਾਣ ਵਾਪਸੀ ਦੇ ਉੱਤੇ ਤੇ ਥੋੜ੍ਹੀ ਝਾਤੀ ਮਾਰ ਕੇ ਜਾਣ, ਤੇ ਭਾਵੇਂ ਬੂਰ ਫੇਰ ਉਹਦਾ ਹਲਕੇ ਹੋਏ ਇੰਚਾਰਜ ਦਾ ਲਾ ਦੇਣ ਕਿ ਉਹਦੀਆਂ ਕੋਸ਼ਿਸ਼ਾਂ ਨੂੰ ਬੂਰ ਪਿਆ, ਪਰ ਬੂਰ ਪਾ ਦਿਓ ਤੁਸੀਂ, ਭਾਵੇਂ ਲੋਕਾਂ ਦੇ ਕੰਮਾਂ ਤੇ ਬੂਰ ਪਾ ਦਿਓ, ਪਾ ਦਿਓ।
ਅੱਛਾ ਪਾਹੜਾ ਸਾਹਿਬ, ਲੱਗਦਾ ਨਹੀਂ ਵੀ ਅਲਾਇੰਸ ਤੁਸੀਂ ਕਿਹਾ ਵੀ ਅਸੀਂ ਫਿਰ ਹਾਈ ਕਮਾਂਡ ਦੇ ਅੱਗੇ ਜੋ ਹਾਈ ਕਮਾਂਡ ਦਾ ਫੈਸਲਾ, ਅ, ਤੁਸੀਂ ਮੌਜੂਦਾ ਐਮ ਐਲ ਏ ਹੋ, ਇੱਥੇ ਇੱਕ ਵੀ ਸਰਪੰਚ ਜਿਹੜਾ ਅਜੇ ਹਿੱਲਿਆ ਨਹੀਂ, ਲੱਗਦਾ ਨਹੀਂ ਵੀ ਥੱਲੋਂ ਸਾਰਾ ਕੰਮ ਖਰਾਬ ਹੋ ਜਾਊਗਾ? ਸਰਪੰਚਾਂ ਨੂੰ ਕਿੱਦਾਂ ਮੂੰਹ ਵਿਖਾਓਗੇ, ਲੋਕਾਂ 'ਚ ਕਿੱਦਾਂ ਵਿਚਰੋਗੇ?
ਵੇਖੋ, ਇੱਕ ਗੱਲ ਮੇਰੀ ਸੁਣੋ, ਵੇਖੋ, ਜਿਸ ਤੁਸੀਂ ਆਪ ਹੀ ਕਿਹਾ ਵੀ ਮੇਰਾ ਕੋਈ ਸਰਪੰਚ ਨਹੀਂ ਹਿੱਲਿਆ, ਸਾਰੇ ਸਰਪੰਚ ਮੇਰੇ ਨਾਲ ਨੇ।
ਹਾਂ, ਬਿਲਕੁਲ।
ਤੇ ਜੇ ਮੈਂ ਹਾਈ ਕਮਾਂਡ ਦਾ ਲਾਇਲ ਸਿਪਾਹੀ ਹਾਂ ਤਾਂ ਸਰਪੰਚ ਵੀ ਮੇਰੇ ਲਾਇਲ ਸਿਪਾਹੀ ਆ। ਜੇ ਖੂਹ ਛਾਲ ਮਾਰਾਂਗਾ, ਮੇਰੇ ਮਗਰ ਸਾਰਾ ਹਲਕਾ ਖੂਹ ਛਾਲ ਮਾਰਾਂਗਾ।
ਕਿਉਂਕਿ ਮੈਂ ਲੋਕਾਂ ਦੇ ਕੰਮਾਂ 'ਤੇ ਬੂਰ ਨਹੀਂ ਪਾਉਂਦਾ, ਮੈਂ ਆਪਦੇ ਕੰਮਾਂ 'ਤੇ ਬੂਰ ਪਾਇਆ ਅਤੇ ਲੋਕਾਂ ਨਾਲ ਪਿਆਰ ਬਣਾਇਆ। ਜੇ ਮੈਂ ਫਾਂਸੀ ਲੱਗੂ ਤਾਂ ਮੇਰੇ ਨਾਲ ਮੇਰੇ ਸਰਪੰਚ ਫਾਂਸੀ ਲੱਗਣਗੇ। ਯਾਰੀ ਲੰਮੀ ਆ ਚਾਲੀ ਸਾਲ ਦੀ, ਇਹ ਚਾਰ ਦਿਨਾਂ ਦੀ ਯਾਰੀ ਨਹੀਂ।
ਜਲਵੇ ਵਾਲੀ ਸੜਕ ਜਿਹੜੀ, ਉਹ ਵੀ ਕਾਹਨੂੰਵਾਨ ਚੌਂਕ ਤੱਕ।
ਹਾਂ, ਜਲਵੇ ਵਾਲੀ, ਹਾਂ, ਉਹ ਵੀ ਸੜਕ ਜਿਹੜੀ ਜਲਵੇ ਵਾਲੀ ਹੈ, ਉਹ ਵੀ ਕਾਹਨੂੰਵਾਨ ਚੌਂਕ ਤੱਕ
ਆਹ ਹੁਣ ਪਿਆ ਜਾ ਕੇ
ਅਪਰੂਵਡ ਨਹੀਂ, ਅਪਰੂਵ ਕਾਹਨੂੰਵਾਨ ਚੌਂਕ ਤੱਕ ਆ ਉਹ ਐਸਟੀਮੇਟ।
ਉਹ ਅਪਰੂਵ ਉਹ ਹੈਗੀ ਆ ਜਿਹਦੀ ਉਹ ਪਰਲਾ ਬਾਈਪਾਸ ਬਣ ਕੇ ਜਿੱਥੇ ਇੱਕ ਫੋਟੋ ਜਿਹੀ ਲਵਾਈ ਸੀ ਇਹਨਾਂ ਨੇ ਨਵੀਂਪੁਰ ਚੌਂਕ 'ਚ। ਉਹ ਨਵੀਂਪੁਰ ਚੌਂਕ ਤੋਂ ਕਾਹਨੂੰਵਾਨ ਚੌਂਕ ਦੀ ਵੀ ਮੈਂ ਪੈਸੇ ਦੇ ਕੇ ਟੈਂਡਰ ਦੇ ਕੇ ਗਿਆ, ਉਹਦੇ ਨਾਲ ਉਹਦਾ ਪਾਰਟ ਆ।
ਉਹਦੇ ਵਿੱਚ
ਉਹ ਵੀ ਤੁਹਾਨੂੰ ਐਡਵਾਂਸ 'ਚ ਲੋਕਾਂ ਨੂੰ ਸਾਰਿਆਂ ਨੂੰ ਦੱਸਦਾ ਕਿ ਉਹ ਵੀ ਡਿਲੇ ਕੀਤਾ ਹੋਇਆ ਕਿ ਹੋਰ ਦੋ ਚਾਰ ਮਹੀਨੇ ਛੇ ਹੋਰ ਲੰਘ ਜਾਣ ਤੇ ਫਿਰ ਬੂਰ ਪਾਵਾਂਗੇ ਵੀ ਉਹਦੀਆਂ ਕੋਸ਼ਿਸ਼ਾਂ ਨੂੰ ਬੂਰ ਪਿਆ।
ਕਾਹਨੂੰਵਾਨ ਚੌਂਕ ਤੋਂ ਨਵ- ਨਵੀਂਪੁਰ ਚੌਂਕ ਤੱਕ ਪ੍ਰਧਾਨ ਜੀ,
ਮੈਂ ਚੈਲੰਜ ਕਰ ਰਿਹਾ ਜੋ ਕਹਿ ਰਿਹਾ, ਜਾਂ ਤੇ ਇਸ ਚੀਜ਼ ਨੂੰ ਆ ਜਿਹੜੀਆਂ ਚੀਜ਼ਾਂ ਨੂੰ ਡਿਨਾਈ ਕਰ ਦੇਣ ਕਿ ਮੈਂ ਗਲਤ ਕਹਿ ਰਿਹਾ। ਜੋ ਕੱਲ੍ਹ ਨਵੀਂਪੁਰ ਚੌਂਕ ਤੋਂ ਲੈ ਕੇ ਕਾਹਨੂੰਵਾਨ ਚੌਂਕ ਤੱਕ ਜੋ ਐਸਟੀਮੇਟ ਬਣ ਕੇ ਉਹਦਾ ਟੈਂਡਰ ਹੋਇਆ, ਉਹਦਾ ਪਾਰਟ ਆ ਉਹ ਰੋਡ ਦਾ।
ਉਹ ਵੀ ਐਸਟੀਮੇਟ।
ਮੈਂ ਚੈਲੰਜ ਕਰ ਰਿਹਾ, ਦੱਸ ਦੇਣ ਕਿ ਨਹੀਂ ਪਾਰਟ ਉਹਦਾ, ਉਹਦੇ ਪੈਸੇ ਨਹੀਂ ਦਿੱਤੇ। ਸੋ ਇਸ ਕਰਕੇ ਥੋੜ੍ਹੇ ਦਿਨਾਂ ਨੂੰ ਉਹ ਵੀ ਸ਼ੁਰੂ ਹੋ ਜਾਊਗਾ, ਫਿਰ ਬੂਰ ਪੈ ਜਾਊਗਾ। ਸੋ ਇਸ ਕਰਕੇ ਮੈਂ
ਤੁਹਾਡਾ ਮਤਲਬ ਤੁਹਾਡੇ ਕੀਤੇ ਕੰਮਾਂ ਉੱਤੇ ਡੰਡ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਕੰਮ ਹੀ ਇੰਨੇ ਪਰਮਾਤਮਾ ਨੇ ਮੈਨੂੰ ਬਖਸ਼ੇ, ਇੰਨੇ ਕਰਤੇ ਆ, ਇਹ ਮੇਰੇ ਕੀਤੇ ਕੰਮਾਂ 'ਤੇ ਪੱਥਰ ਲਾ ਲਾ ਥੱਕ ਜਾਣਗੇ, ਨਵਾਂ ਨਹੀਂ ਲੱਗਣਾ ਇਹਨਾਂ ਕੋਲ।
ਪਾਹੜਾ ਸਾਹਿਬ, ਫਿਰ ਇਹਦਾ ਮਤਲਬ ਅ, ਜਿੱਦਾਂ ਤੁਸੀਂ ਠੀਕ ਗੱਲ ਅ, ਤੁਸੀਂ ਕੰਮ ਕੀਤਾ, ਬੱਸ ਸਟੈਂਡ ਵੀ ਬਣਾਇਆ, ਲੋਕਾਂ ਦੇ ਦਿਲਾਂ 'ਚੋਂ ਫਿਰ ਹੀ ਦੁਬਾਰਾ ਐਮ ਐਲ ਏ ਬਣੇ ਹੋ। ਫਿਰ ਕਿਤੇ ਨਾ ਕਿਤੇ ਰੋਸ ਹੈਗਾ ਵੀ ਹੁਣ ਜਾਂ ਕੀ ਹੈ ਫਿਰ ਕੀ ਗਿਲਾ ਕਾਹਦਾ ਪ੍ਰੈਸ ਕਾਨਫਰੰਸ ਦਾ?
ਨਹੀਂ, ਰੋਸ ਰੋਸ ਕਰੀਦਾ ਕਿ ਸਿਆਣੇ ਬੰਦੇ ਨੇ ਇਹਨਾਂ ਨਾਲ ਰੋਸ ਕਾਹਦਾ?
ਹਾਂ।
ਜਿਨ੍ਹਾਂ ਨੂੰ ਲੋਕੀ ਨਹੀਂ ਸਿਆਣੇ ਸਮਝਦੇ, ਉਹਨਾਂ ਨਾਲ ਮੇਰਾ ਰੋਸ ਕਾਹਦਾ? ਮੇਰਾ ਤੇ ਸੱਚਾਈ ਦੱਸਣ ਦਾ ਮਤਲਬ ਸੀਗਾ ਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ। ਜੇ ਮੈਂ ਅੱਜ ਨਾ ਦੱਸਾਂ ਤੁਹਾਨੂੰ ਤੇ ਤੁਸੀਂ ਕਹਿਣਾ ਵਾਕਿਆ ਬੂਰ ਬੜਾ ਪਿਆ, ਤੁਸੀਂ ਵੀ ਝਾੜਨਾ ਸੀ ਦਰਖਤ ਨੂੰ ਵੀ ਬੂਰ ਕਿਤੇ ਮਾਸਾ ਸਾਡੇ ਵੀ ਦਹੀਂ 'ਚ ਪੈ ਜੇ। ਸੋ ਬੂਰ ਇਹ ਉਹਦੇ ਨਗੋਸ਼ਿਆਂ ਨੂੰ ਨਹੀਂ ਪਿਆ, ਇਹ ਬੂਰ ਮੇਰੇ ਕੰਮਾਂ ਨੂੰ ਆ। ਔਰ ਮੈਂ ਸਿਰਫ ਦੱਸਣਾ ਸੀ ਲੋਕਾਂ ਨੂੰ। ਔਰ ਲੋਕ ਉੱਧਰ ਦੇ ਪੰਜਾਹ ਸੱਠ ਪਿੰਡਾਂ ਨੂੰ ਜਾ ਕੇ ਪੁੱਛੋਗੇ ਨਾ ਤੁਸੀਂ, ਉਹ ਤੁਹਾਨੂੰ ਆਪ ਬੋਲਣਗੇ ਮੂੰਹ ਮੂੰਹ ਕਿ ਪਾਹੜਾ ਸਾਹਿਬ ਨੇ ਕਰਾਇਆ।
ਸਰ, ਮਾਈਨਿੰਗ ਦਾ ਮੁੱਦਾ ਤਾਂ ਬੜਾ ਚੁੱਕਿਆ ਸੀ।
ਰਮਾਈ ਬਾਅਦ ਚ ਕਰ ਦੇਣਗੇ ਯਾਰ ਹੁਣ ਤੇ।
ਅੱਜ ਮਾਈਨਿੰਗ ਜੋਗਿੰਦਰਪਾਲ ਨੇ ਖੁਦ ਲਾਈਵ ਹੋ ਕੇ ਉੱਤੇ ਆਪਣੇ ਹਲਕੇ 'ਚੋਂ ਸਾਰੀ ਸੱਚਾਈ ਦੱਸੀ ਹੈ, ਕਿੱਦਾਂ ਦੇਖਦੇ ਹੋ?
ਹਾਂਜੀ ਭਾਜੀ,
ਦੇਖੋ, ਮੈਂ ਪਹਿਲਾਂ ਹੀ ਕਿਹਾ ਕਿ ਵਿਜੀਲੈਂਸ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ 'ਚ ਆ, ਸਰਕਾਰ ਵੈਂਡੇਟਾ ਪੋਲਿਟਿਕਸ ਕਰ ਰਹੀ ਆ।
ਉਹ ਪਤਾ ਨਹੀਂ ਇੱਥੇ ਮੇਰੇ ਭਾਈ ਨੂੰ
ਔਰ ਮਾਈਨਿੰਗ ਦਾ ਜਿਹੜਾ ਇਹਨਾਂ ਨੇ ਉਹ ਫਿਗਰ ਕੋਟ ਕੀਤੀ ਸੀ ਕਿ ਅਸੀਂ ਵੀਹ ਹਜ਼ਾਰ ਕਰੋੜ ਰੁਪਇਆ ਮਾਈਨਿੰਗ ਤੋਂ ਕਮਾਵਾਂਗੇ, ਕੀ ਮੈਨੂੰ ਦੱਸ ਦਿਓ, ਵੀਹ ਹਜ਼ਾਰ ਕਰੋੜ ਛੱਡੋ, ਮੇਰੇ ਖਿਆਲ ਤਿੰਨ ਸੌ ਕੇ ਚਾਰ ਸੌ ਕਰੋੜ ਵੀ ਨਹੀਂ ਅਜੇ ਇਕੱਠਾ ਹੋਇਆ।
ਹਾਂ ਬਈ ਚਲਾਉਣਾ ਵੀ ਦੱਸੋ।
ਅਤੇ ਪੈਸਾ ਉਹ ਜਿਹੜਾ ਜਨਰੇਟ ਤਾਂ ਹੋ ਰਿਹਾ ਮਾਈਨਿੰਗ ਤੋਂ, ਪਰ ਜਾ ਕਿੱਥੇ ਰਿਹਾ?
ਹਾਂ ਚਲਾ ਦੇ
ਦਿੱਲੀ।
ਤੂੰ ਵੀ ਸੀ।
ਪੈਸਾ ਸਾਰਾ ਦਿੱਲੀ ਜਾ ਰਿਹਾ ਆ, ਉਹ ਖਜ਼ਾਨੇ 'ਚ ਨਹੀਂ ਆ ਰਿਹਾ। ਪੈਸਾ ਸਾਰਾ ਇਸ਼ਤਿਹਾਰਾਂ 'ਤੇ, ਹੋਲਡਿੰਗਸ 'ਤੇ ਲੱਗ ਰਿਹਾ। ਅੱਛਾ, ਤੁਸੀਂ ਦੱਸੋ ਆ ਕੋਈ ਇਸ਼ਤਿਹਾਰ ਲੱਗਦਾ, ਕੋਈ ਲੋਹੜੀ ਆਉਂਦੀ ਆ, ਕੋਈ ਨਵਾਂ ਸਾਲ ਆਉਂਦਾ, ਕਦੇ ਹੋਇਆ ਸੀਗਾ ਕਿ ਸਾਡੇ ਵੋਟ ਸਰਕਾਰ ਲਾਵੇ? ਅੱਜ ਤੁਸੀਂ ਦੇਖ ਲਓ ਆ ਜਿੰਨੇ ਮੇਰਾ ਸ਼ਹਿਰ ਦੇ ਵਿੱਚ ਆ, ਉੱਤੋਂ ਇਹਨਾਂ ਦਾ ਜਿਹੜਾ ਉਹ ਡਿਪਾਰਟਮੈਂਟ ਆ, ਕੀ ਇਹਨੂੰ ਕਹਿੰਦੇ ਆ, ਡੀ ਪੀ ਆਰ ਓ ਨੂੰ ਇੰਸਟਰਕਸ਼ਨਸ ਆਉਂਦੀਆਂ ਨੇ, ਪਬਲਿਕ ਰਿਲੇਸ਼ਨ ਡਿਪਾਰਟਮੈਂਟ, ਅਤੇ ਇਹਨਾਂ ਦੇ ਐਮ ਐਲ ਏ ਅਤੇ ਇਹਨਾਂ ਦੇ ਹਲਕੇ ਹੋਏ ਇੰਚਾਰਜਾਂ ਦੀਆਂ ਫੋਟੋਆਂ ਲਾ ਕੇ ਤੋਂ ਸਾਰੇ ਪੈਸਾ ਜਿਹੜਾ ਲੋਕਾਂ ਦਾ ਫਜ਼ੂਲ ਜਾ ਰਿਹਾ ਆ। ਤੇ ਸੋ ਇਸ ਕਰਕੇ ਇਹ ਪੈਸਾ ਸਾਰਾ ਜਿਹੜਾ ਮਾਈਨਿੰਗ ਦਾ ਹੋ ਜੇ ਜਾਂ ਕੋਈ ਹੋਰ ਹੋ ਜੇ, ਸਾਰਾ ਉੱਥੇ ਜਾ ਰਿਹਾ, ਖਾ ਕੇ ਲੁੱਟ ਕੇ ਪੰਜਾਬ ਨੂੰ।
ਹੋਰ ਕੋਈ ਸਵਾਲ ਹੈ ਦੱਸੋ। ਪਰ ਇੱਕ ਮੇਰੀ ਬੇਨਤੀ ਆ ਕਿ ਜਿੰਨੀ ਆ ਮੈਂ ਬੋਲੀ ਆ, ਇਹ ਮੰਤਰੀ ਸਾਹਿਬ ਆਉਣਾ ਅੱਜ, ਉਹਨਾਂ ਨੂੰ ਪੁੱਛਿਓ ਜ਼ਰੂਰ ਕਿ ਪਾਹੜਾ ਸਾਹਿਬ ਨੇ ਆਹ ਗੱਲਾਂ ਕੀਤੀਆਂ ਨੇ, ਅਤੇ ਸੜਕ ਮੁਕੇਰੀਆਂ ਵਾਲੀ ਜ਼ਰੂਰ ਰਿਕੁਐਸਟ ਕਰਿਓ ਕਿ ਉਹਨੂੰ ਉਹ ਰਿਪੇਅਰ ਕਰਾ ਦੇਣ, ਕਿਉਂਕਿ ਲੋਕਾਂ ਦੇ ਐਕਸੀਡੈਂਟ ਹੋ ਰਹੇ ਆ।
ਹਾਂ, ਬਿਲਕੁਲ, ਨਾਲ ਸੜਕ।
ਉਹਦੇ 'ਤੇ ਤਾਂ ਕੋਈ ਰਾਜਨੀਤੀ ਨਾ ਕਰਨ, ਇਹ ਤਾਂ ਕੋਈ ਪ੍ਰੋਬਲਮ ਨਹੀਂ। ਇਹ ਤਾਂ ਮੈਂ welcome ਕਰਦਾ ਕਿ ਚੱਲ ਸ਼ੁਕਰ ਆ ਸਾਲ ਬਾਅਦ ਹੀ ਸਹੀ ਤੁਸੀਂ ਆਏ ਹੋ, ਦੇਰ ਆਏ ਦਰੁਸਤ ਆਏ, ਅਤੇ ਹੋਰ ਵੀ ਬੜੇ ਕੰਮ ਨੇ, ਦੇਰ ਆਏ ਦਰੁਸਤ ਆਓ, ਆ ਕੇ ਕੰਮ ਕਰੋ। ਅਤੇ ਜੇ ਤੁਸੀਂ ਇਹ ਕਹੋ, ਹਾਂ, ਜੇ ਮੇਰੇ ਇੱਕ ਕੰਮ ਨੂੰ ਚੈਲੰਜ ਕਰਦੇ, ਓਪਨ ਚੈਲੰਜ ਆ, ਮੇਰੇ ਨਾਲ ਜਿਹੜੀ ਮਰਜ਼ੀ ਲਾਈਵ ਡਿਬੇਟ 'ਤੇ ਆ ਜਾਣ। ਮੈਂ ਇਹਨਾਂ ਦਾ ਵਜ਼ੀਰ ਆ ਜੇ, ਇਹਨਾਂ ਦਾ ਸੀ ਐਮ ਆ ਜੇ, ਇਹਨਾਂ ਦਾ ਹਲਕਿਆ ਹੋਇਆ ਇੰਚਾਰਜ ਆ ਜੇ, ਜਿਹੜਾ ਮਰਜ਼ੀ ਆ ਜੇ, ਮੈਂ ਓਪਨਲੀ ਚੈਲੰਜ ਕਰਦਾ ਕਿ ਜਿੱਥੇ ਮਰਜ਼ੀ ਮੇਰੇ ਨਾਲ ਬਹਿ ਕੇ ਗੱਲ ਕਰਨ। ਅਤੇ ਜੇ ਇੱਕ ਕੰਮ ਇਹਨਾਂ ਦੋ ਸਾਲ 'ਚ ਕੀਤਾ, ਮੈਂ ਚੈਲੰਜ ਕਰਦਾ, ਮੈਨੂੰ ਦਿਖਾ ਦੇਣ।
ਓਕੇ, ਠੀਕ ਹੈ।